ਸੋ ਅੱਜ ਜੰਡਿਆਲਾ ਗੁਰੂ ਵਾਸਤੇ ਬਹੁਤ ਇੱਕ ਇਤਿਹਾਸਕ ਤੇ ਮਹਾਨ ਦਿਨ ਆ ਕਿ ਅਸੀਂ ਫੈਸਲਾ ਲਿਆ ਕਿ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਸਾਹਿਬ ਦੀ ਪ੍ਰਤਿਮਾ ਇਸ ਜੰਡਿਆਲਾ ਗੁਰੂ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਸਥਾਪਿਤ ਕਰਾਂਗੇ, ਤਾਂ ਕਿ ਲੰਘਦੇ ਆਉਂਦੇ ਸਾਡੇ ਬੱਚੇ, ਲੰਘਦੇ ਆਉਂਦੇ ਸਾਡੇ ਪਰਿਵਾਰ, ਅਸੀਂ ਖੁਦ ਜਦੋਂ ਉਹਨਾਂ ਨੂੰ ਦੇਖੀਏ, ਉਹਨਾਂ ਨੂੰ ਨਤਮਸਤਕ ਹੋਈਏ ਤੇ ਉਹਨਾਂ ਨੇ ਜੋ ਉਪਦੇਸ਼ ਦਿੱਤੇ ਨੇ, ਜੋ ਸਿੱਖਿਆਵਾਂ ਦਿੱਤੀਆਂ ਨੇ, ਉਹ ਸਾਡੇ ਜ਼ਿਹਨ ਦੇ ਵਿੱਚ ਰਹਿਣ, ਸਾਡੇ ਦਿਮਾਗ ਦੇ ਵਿੱਚ ਰਹਿਣ ਕਿ ਬਾਬਾ ਸਾਹਿਬ ਨੇ ਸਾਡੇ ਵਾਸਤੇ ਬਹੁਤ ਸੰਘਰਸ਼ ਕਰਕੇ ਸਾਨੂੰ ਇਸ ਮੰਜ਼ਿਲ ਤੱਕ ਪਹੁੰਚਾਇਆ ਤੇ ਅਸੀਂ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ। ਸੋ 14 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਬਾਬਾ ਸਾਹਿਬ ਦੀ ਪ੍ਰਤਿਮਾ ਜਿਹੜੀ ਆ ਉਹ ਸਥਾਪਿਤ ਹੋਊਗੀ, ਪੂਰੀ ਚਾਰ ਦੀਵਾਰੀ ਹੋਊਗੀ। ਕਿੰਨੇ, 14 ਫੁੱਟ ਆ ਜੀ ਪਰਮਜੀਤ? 14 ਫੁੱਟ ਉੱਚੀ ਪ੍ਰਤਿਮਾ ਬਾਬਾ ਸਾਹਿਬ ਦੀ ਲਾਵਾਂਗੇ ਅਸੀਂ। ਬਹੁਤ ਥੋੜੇ ਸਮੇਂ ਦੇ ਵਿੱਚ ਹੀ ਉਹਨੂੰ ਸਥਾਪਿਤ ਕਰ ਲੈਣਾ ਹੈ। ਪੈਸੇ 14 ਲੱਖ ਰੁਪਇਆ ਸੈਂਕਸ਼ਨ ਜਿਹੜਾ ਹੈ ਉਹ ਕਰ ਦਿੱਤਾ ਤੇ ਮਹੀਨੇ ਕੁ ਤੱਕ ਆਪਾਂ ਨੂੰ ਇਹ ਚੀਜ਼ ਜਿਹੜੀ ਆ ਉਹ ਮਿਲ ਜੂਗੀ। ਆਪਾਂ ਉਹਨਾਂ ਦੇ ਇੱਥੇ ਦਰਸ਼ਨ ਕਰਿਆ ਕਰਾਂਗੇ ਔਰ ਉਹਨਾਂ ਤੋਂ ਹਮੇਸ਼ਾ ਹੀ ਉਹ ਚਾਨਣ ਮੁਨਾਰਾ ਨੇ, ਉਹ ਰਾਹ ਦਰਸਾਉਂਦੇ ਨੇ ਤੇ ਆਪਾਂ ਉਹਨਾਂ ਦੇ ਦਰਸਾਏ ਹੋਏ ਰਾਹ ਤੇ ਜਿਹੜੇ ਆ ਉਹ ਚੱਲਾਂਗੇ। ਦੂਸਰੀ ਗੱਲ ਅੱਜ ਇੱਕ ਹੋਰ ਅਸੀਂ ਜਿਹੜੀ ਜੰਡਿਆਲਾ ਗੁਰੂ ਦੇ ਵਿੱਚ ਕੀਤੀ ਆ ਕਿ ਰਘੁਨਾਥ ਕਾਲਜ ਦੇ ਸਾਹਮਣੇ ਜਿਹੜੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ, ਉਧਰ ਨੂੰ ਜਿਹੜਾ ਰਸਤਾ ਜਾਂਦਾ ਆ, ਉੱਥੇ ਅਸੀਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਯਾਦਗਾਰੀ ਗੇਟ ਜਿਹੜਾ ਆ ਉਹ ਬਣਾਇਆ ਔਰ 24 ਫੁੱਟ ਰਸਤਾ ਤੇ 24 ਫੁੱਟ ਹੀ ਉੱਚਾ ਉਹ ਗੇਟ ਜਿਹੜਾ ਆ ਉਹ ਬਣੂਗਾ। 5-6 ਮਹੀਨੇ ਦੇ ਵਿੱਚ ਉਹਦਾ ਜਿਹੜੀ ਆ ਉਹ ਬਣ ਕੇ ਤਿਆਰ ਹੋ ਜਾਊਗਾ ਔਰ 35 ਲੱਖ ਰੁਪਈਆ ਅੱਜ ਉਹਦੇ ਵਾਸਤੇ ਵੀ ਜਿਹੜਾ ਆ ਉਹ ਜਾਰੀ ਕਰ ਦਿੱਤਾ।